ਗਰੀਬ ਵਿਅਕਤੀ ਮਹਿੰਗਾਈ ਦੀ ਮਾਰ ਹੇਠ ਪਿਸਦਾ ਜਾ ਰਿਹਾ ਹੈ ਮਹਿੰਗਾਈ ਦੇ ਰੇਟ ਕਾਰਨ ਲੋਕੀ ਕੀ ਕਰਨ ਸਬਜੀ ਦੇ ਰੇਟ ਅਸਮਾਨ ਨੂੰ ਛੂ ਰਹੇ ਨੇ ਅਜੇ ਹਜ ਮਿਡਲ ਕਲਾਸ ਲੋਕਾਂ ਨੂੰ ਪਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਟਮਾਟਰ ਨੇ ਆਪਣਾ ਰੰਗ ਵਿਖਾ ਕੇ ਲੋਕਾਂ ਨੂੰ ਲਾਲ ਪੀਲਾ ਕਰ ਦਿੱਤਾ ਸੀ ਤੇ ਹੁਣ ਪਿਆਜ਼ ਨੇ ਲੋਕਾਂ ਦੇ ਹੰਝੂ ਵਹਾਉਣੇ ਸ਼ੁਰੂ ਕਰ ਦਿੱਤੇ ਨੇ ਦੱਸ ਦਈਏ ਕਿ ਪਿਆਜ਼ ਦੀਆਂ ਕੀਮਤਾਂ 'ਚ ਲਗਾਤਾਰ ਵਾਧਾ ਹੋ ਰਿਹਾ ਹੈ ਗੱਲ ਕਰੀਏ ਤਾਂ ਨਾਭਾ ਅਨਾਜ ਮੰਡੀ ਵਿੱਚ ਪਿਆਜ਼ 60 ਰੁਪਏ ਤੋਂ ਪਾਰ ਹੋ ਚੁੱਕਾ ਹੈ ਲਗਾਤਾਰ ਪੈ ਰਹੇ ਨੀਂ ਕਾਰਨ ਪਿਆਜ਼ ਦੀ ਫਸਲ ਖਰਾਬ ਹੋ ਰਹੀ ਹੈ ਜਿਸ ਕਰਕੇ ਪਿਆਜ਼ ਦੀ ਕੀਮਤ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ ਤਾਂ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਿਆਜ਼ ਦੀ ਕੀਮਤ 100 ਰੁਪਏ ਤੋਂ ਪਾਰ ਹੋ ਸਕਦੀ ਹੈ ਅਲੋਕੀ ਕਾਫੀ ਪਰੇਸ਼ਾਨ ਨੇ ਦੱਸ ਦਈਏ ਕਿ ਮਟਰ 200 ਰੁਪਏ ਕਿਲੋ ਗੋਭੀ 70 ਰੁਪਏ ਕਿਲੋ ਬੈਂਗਣ 60 ਰੁਪਏ ਕਿਲੋ ਅਦਰਕ 300 ਰੁਪਏ ਕਿਲੋ ਵਿਕ ਰਿਹਾ ਹੈ ਜਿਸ ਕਰਕੇ ਲੋਕ ਕਾਫੀ ਪਰੇਸ਼ਾਨ ਨੇ ਮੀਡਲ ਕਲਾਸ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਲਗਾਤਾਰ ਪੈਰੇ ਮੀਂਹ ਕਾਰਨ ਲਗਾਤਾਰ ਪਿਆਜ਼ ਦੀ ਕੀਮਤਾਂ ਦੇ ਵਿੱਚ ਵਾਤਾ ਹੋ ਰਿਹਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਿਆਜ਼ ਦੀ ਕੀਮਤ 100 ਤੋਂ ਪਾਰ ਹੋ ਸਕਦੀ ਹੈ ਅਜਿਹੇ ਲੋਕਾਂ ਦਾ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਂਦੇ ਹਾਂ ਆਮ ਆਦਮੀ ਦੀ ਰੋਟੀ ਤਾਂ ਬਿਲਕੁਲ ਹੀ ਮੁਸ਼ਕਲ ਹੋਈ ਵੀ ਹੈ ਜੀ ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ ਦੋਵੇਂ ਮਹਿੰਗਾਈ ਚ ਆਪਣਾ ਆਪਣਾ ਯੋਗਦਾਨ ਬਰਾਬਰ ਉਹ ਟਮਾਟਰ ਰੇ ਲਾਉ ਇਹ ਵੀ 40-50 ਰੁਪਏ ਤੋਂ ਉੱਪਰ ਫਿਰ ਰਿਹਾ ਹੈ ਪਿਆਜ਼ ਹੈ ਉਹ 50-60 ਤੋਂ ਉੱਪਰ ਫਿਰ ਰਿਹਾ ਹੈ ਮਤਲਬ ਜੇ ਲਾਈਏ ਸੇਬ ਤੇ ਪਿਆਜ਼ ਦਾ ਟਮਾਟਰ ਦਾ ਰੇਟ ਇੱਕੋ ਜਿਹਾ ਹੋਇਆ ਹੋਇਆ ਹੈ ਸੇਬ ਵੀ ਉਸੇ ਰੇਟ ਮਿਲ ਸਕਦਾ ਹੈ ਟਮਾਟਰ ਪਿਆਜ਼ ਵੀ ਉਸੇ ਰੇਟ ਮਿਲ ਸਕਦਾ ਹੈ ਉਹ ਤੜਕਾ ਲਾਉਣ ਨੂੰ ਤਾਂ ਪਿਆਜ਼ ਟਮਾਟਰ ਦੀ ਲੋੜ ਹੈ ਸੇਬ ਦੀ ਤਾਂ ਨਹੀਂ ਤੋਂ ਆਮ ਆਦਮੀ ਦੀ ਥਾਲੀ ਬਿਲਕੁਲ ਖਾਲੀ ਹੁੰਦੀ ਜਾ ਰਹੀ ਹੈ ਸਰਕਾਰ ਕੁਝ ਵੀ ਨਹੀਂ ਕਰ ਰਹੀ ਹੁਣ ਪੈਟਰੋਲ ਵੀ ਵਧਾਤਾ ਬਿਜਲੀ ਵੀ ਵਧਾਤੀ ਡੀਜ਼ਲ ਵੀ ਵਧਾਤਾ ਇਹ ਸਾਰਾ ਕੁਝ ਗਰੀਬਾਂ ਤੇ ਹੀ ਪੈਂਦਾ ਹੈ ਆਮ ਆਦਮੀ ਤੇ ਹੀ ਪੈਂਦਾ ਹੈ ਨਦੀ ਮਸਲਾ ਦੇ ਨਪਰੇ ਦੇ ਨੂੰ ਵਧ ਰਹੀਆਂ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਵੱਡੇ ਘਰਾਂ ਦੇ ਕੰਮ ਚੱਲ ਜਾਂਦੇ ਨੇ ਲੇਕਿਨ ਛੋਟੇ ਘਰਾਂ ਨੂੰ ਪਾਣੀ ਨਾ ਰੋਟੀ ਖਾਣੀ ਜ਼ਰੂਰੀ ਹੋ ਗਈ ਹੁਣ ਪਿਆ ਸੀ ਆਲਾ ਕਹਿੰਦੇ ਵੀ ਚਟਣੀ ਕੁਟ ਕੇ ਕੋਈ ਖਾ ਲਾਗੇ ਜੇ ਸਾਫੀ ਦਾ ਰੇਟ ਵੱਧ ਗਿਆ ਪਹਿਲਾਂ 40 ਬਿਲਕੁਲ ਪਹਿਲੇ ਚਟਣੀ ਦਾ ਬਣ ਜਾਂਦੀ ਸੀ ਬਿਲਨੇ ਤਾਂ ਚਟਣੀ ਦਾ ਬਣ ਜਾਂਦੀ ਸੀ ਲੇਕਿਨ ਹੁਣ ਉਹ ਵੀ ਨਹੀਂ ਹੈ ਹੁਣ ਤਾਂ ਸਮਝੋ ਨੂਨ ਮਿਰਚ ਨਾਲ ਹੀ ਖਾ ਰਿਹਾ ਹੈ ਗਰੀਬ ਆਦਮੀ ਕਿਉਂਕਿ ਜਦੋਂ ਉਹ ਬਿਜਲੀ ਦੇ ਖਰਚੇ ਉੱਪਰ ਉਹ ਜਾਂ ਪੈਟਰੋਲ ਵਗੈਰਾ ਦੇ ਖਰਚੇ ਹਨਾ ਪੂਰੇ ਕਰੂਗਾ ਜਾਂ ਫਿਰ ਆਪਣੇ ਘਰ ਦੇ ਖਰਚੇ ਪੂਰੇ ਕਰੂਗਾ ਸਾਰੀਆਂ ਚੀਜ਼ਾਂ ਹੀ ਉੱਪਰ ਤੋਂ ਉੱਪਰ ਜਾ ਰਹੀਆਂ ਨੇ ਕੋਈ ਨਹੀਂ ਰੋਕ ਰਿਹਾ ਕਿਸੇ ਦਾ ਧਿਆਨ ਨਹੀਂ ਹੈ ਹਨ ਸਭ ਇਲੈਕਸ਼ਨਾਂ 'ਚ ਲੱਗੇ ਹੋਏ ਨੇ ਕੋਈ ਇੱਧਰ ਜਿੰਨਾ ਚਾਹੁੰਦਾ ਕੋਈ ਉੱਧਰ ਲੇਕਿਨ ਗਰੀਬ ਨੂੰ ਜਿੰਨਾ ਕੋਈ ਨਹੀਂ ਚਾਹੁੰਦਾ ਇਹ ਪਿਆਰ ਜੀ ਇਨਕੇ ਨਿਰਪੇ ਜਿਹੜਾ ਚੱਲ ਰਿਹਾ ਹੈ ਨਾਰਮਲੀ ਪਿਆਰ ਜੀ 60 ਰੁਪਏ ਤੋਂ ਥੋਕ ਵਾਲੀ ਮੰਡੀ 'ਚ ਹੈ ਦੇਖੋ 10-20 ਰੁਪਏ ਜਿਹੜਾ ਰੇੜੀ ਤੇ ਲਾ ਰਿਹਾ ਉਹਨੇ ਵੀ ਕਮਾਉਣੇ ਨੇ ਤਾਂ ਸਮਝੋ ਰਾਮਨਾ ਕੀ ਲੱਗਦਾ ਹੋਰ ਰੇਟ ਵਧੂ ਜਿੱਨੇ ਪਹਿਲਾ 100 ਤੋਂ ਪਾਰ ਹੋ ਗਿਆ ਸੀ ਜੀ ਬਿਲਕੁਲ ਉਮੀਦ ਉਹੀ ਹੈ ਸਾਰੀਆਂ ਚੀਜ਼ਾਂ ਦਾ ਰੇਟ ਵਧ ਰਿਹਾ ਜੀ ਇਕੱਲੇ ਪਿਆਜ਼ ਦਾ ਨਾ ਕਹੋ ਨਾ ਗੋਭੀ ਵੀ ਬਹੁਤ ਮਹਿੰਗੀ ਜਿਹੜੇ ਹਰੇ ਮਟੌਨੇ ਉਹ 200 ਰੁਪਏ ਕਿਲੋ ਦੇ ਰੇਟੇ ਪਹੁੰਚੇ ਹੋਏ ਨੇ ਦੇਖੋ ਕਮਾਲ ਦੀ ਗੱਲ ਹੈ ਤੇ ਗੋਭੀ ਆ ਉਹ ਵੀ 80-90 ਰੁਪਏ 70 ਦੇ ਰੇਟੇ ਪਹੁੰਚੀ ਹੋਈ ਹੈ ਸਾਰੀਆਂ ਚੀਜ਼ਾਂ ਹੀ ਮਹਿੰਗੀਆਂ ਹੋ ਗਈਆਂ ਜੀ ਕੋਈ ਚੀਜ਼ ਖਾਣ ਵਾਲੀ ਨਹੀਂ ਕੋਈ ਦਾਲਾ ਖਾਣ ਵਾਲੀ ਨਹੀਂ ਕਿ ਸਬਜ਼ੀ ਖਾਣ ਵਾਲੀ ਨਹੀਂ ਇਹ ਲੱਗਦਾ ਫਿਰ ਗਰੀਬਤਾ ਵਿਚਾਰਾ ਸ਼ੁਰੂ ਕੀ ਗਰੀਬਤਾ ਚ ਲੋ ਕਾਲੂਆ ਗਰੀਬਤਾ ਜੀ ਦੇਖੋ ਭਗਵਾਨ ਨੇ ਦੇਖ ਸਕਦਾ ਹੁੰਦਾ ਉਹੀ ਉਹ ਦੇਖ ਰਿਹਾ ਹੈ ਹਨਾ ਉਹਨ ਜੇ ਪਰਮਾਤਮਾ ਹੀ ਕੁਛ ਕਰ ਦੋਵੇ ਤਾਂ ਵਧੀਆ ਸੀ ਜੀ ਲੇਕਿਨ ਉਮੀਦ ਤਾਂ ਨਹੀਂ ਲੱਗਦੀ ਵੀ ਕੋਈ ਸਿਆਸੀ ਆਗੂ ਇਹਨਾਂ ਦਾ ਹੱਥ ਪੜੂਗਾ ਬਾਤ ਤਾਂ ਵਿਗੜਾ ਉਹ 17-80 ਬੀਜ ਗਿਆ ਇਹ ਇਹ ਬੋਲ ਬਸ ਸਕਦਾ ਬਿਆਰ ਕਰਨਾ ਹੈ ਸਰਕਾਰ ਕੀ ਹੈ ਕਿਉਂ ਬਦਰੇ ਪਿਛੋ ਫਸਲ ਘਟਾ ਇਸ ਵਰਗ ਦੇ ਨੇ ਜੀ ਫਸਲ ਬਰਬਾਦ ਵੀ ਕੁਝ ਤੋਂ ਜ਼ਿਆਦਾ ਹੋ ਗਈ ਕਿੰਨੇ ਨੇ ਜੀ ਅੰਬਾਰਸ਼ ਕਰਕੇ ਹਾਂ ਜੀ ਸ਼ੂਰ ਪਿਆਜ਼ ਦੇ ਖਿਵਾਰੇ ਇਹ ਆਪਾਂ ਐਮਪੀ ਬਦਨਾਵਰ ਤੋਂ ਆ ਰਹੇ ਜੀ ਕਿੰਨੇ ਪਿਆਜ਼ ਹਾਂਜੀ ਉਤਰੀ ਬਾਰਸ਼ ਦਾ ਕਾਫੀ ਆ ਆ ਉਹਰ ਬਸ ਸਾਰੂ ਕੁੜੇ ਰਹੀਆਂ ਜੀ ਕਿੰਨੇ ਜੀ ਪਿਆਜ਼ ਬਹੁਤ ਖਰਾਬ ਹੋ ਗਿਆ ਕਿੰਨੇ ਬਸ ਬਹੁਤ ਖਰਾਬ ਹੋ ਗਿਆ ਸਾਰਾ ਪਿਆਜ਼ ਇਹ ਲੱਗਦਾ ਹੌਲੀ ਟਾਈਮ ਤੇ ਕਿੰਨਾ ਆ ਗਿਆ ਆ ਕਹਿੰਦੇ ਨੇ ਤੀਜੀ ਹੋ ਸਕਦੀ ਹੈ ਪਿਆਜ਼ ਦੀ ਕਿੰਨੇ ਦਾ ਬਸ ਇਹ ਸਵਾ 70-80 ਦਾ ਜਾਂਦਾ ਖੜਾ ਪਿਆਜ਼ ਜੀ ਪਿਆਜ਼ ਦਾ ਜਿਹੜਾ ਅਸਰ ਹੈਗਾ ਪਿੱਛੋਂ ਫਸਲ ਹੀ ਘਟ ਹੈ ਔਰ ਕੁਝ ਬਰਸਾਤਾਂ ਕਰਕੇ ਮਾਲ ਘਟ ਆ ਰਿਹਾ ਇਸ ਕਰਕੇ ਪਿਆਜ਼ ਮਾਰਕੀਟ ਚ ਤੇਜ਼ ਚੱਲ ਰਿਹਾ ਹੈ ਇੱਥੇ ਕਹਿੰਦਾ ਅਜਲੀ ਦਾ ਰਾਤ ਉਹ ਲੈ ਕੇ 60 ਦੀ ਜਿਸ ਤਰ੍ਹਾਂ ਅੱਜ ਦਾ ਹਾਲਾ ਚੱਲ ਰਹੇ ਨੇ ਜਦ ਤੱਕ ਨਵਾਂ ਪਿਆਜ਼ ਨਹੀਂ ਆਉਂਦਾ ਜਦ ਤੱਕ ਪਿਆਜ਼ ਦੀ ਤੇਜ਼ੀ ਰਹੇਗੀ 60 ਤੱਕ ਜਾ ਸਕਦਾ ਹੈ ਮਾਰਕੀਟ ਵਿੱਚੋਂ ਹੈਗੀਆ ਤੇਜ਼ ਵਾਰਸਾ ਕਰਕੇ ਪਿਆਜ਼ ਹੈਗਾ ਘੱਟ ਉਹ ਮਾਲ ਦੀ ਆਵਾਜ਼ ਹੀ ਕਟ ਹੋ ਰਹੀ ਹੈ ਔਰ ਖਰੀਦ ਜ਼ਿਆਦਾ ਹੋ ਰਹੀ ਹੈ ਮਾਰਕੀਟ ਦੀ ਡਿਮਾਂਡ ਜ਼ਿਆਦਾ ਹੈ ਇਸ ਦੀ ਤੁਸੀਂ ਬੋਚਦੇ ਹੋ ਕਿ ਲੋਕ ਕਹਿੰਦੇ ਉਹ ਪਹਿਲਾਂ ਤਾਂ 30 ਰੁਪਏ ਕੀ ਤੁਸੀਂ ਹੁਣ ਐਨਾ ਰੇਟ ਦਾ ਇਹ ਸਬਜ਼ੀ ਦਾ ਉਹਨੇ ਕੋਈ ਵੀ ਕੰਟਰੋਲ ਰੇਟ ਨਹੀਂ ਹੋ ਸਕਦਾ ਸਕਦਾ ਇਹ ਕਿਸੇ ਦੇ ਹੱਥ 'ਚ ਨਹੀਂ ਹੈਗਾ ਪਿੱਛੋਂ ਮਾਰਕੀਟ ਦੇ ਹਿਸਾਬ ਨਾਲ ਹੀ ਇੱਥੇ ਮਾਲ ਦਾ ਰੇਟ ਖੁੱਲਦਾ ਹੈ ਹਰੇਕ ਸਬਜ਼ੀ ਦਾ ਰੇਟ ਹਰ ਇੱਕ ਸਬਜ਼ੀ ਕੁਝ ਸਮਾਰਸ਼ਾਂ ਨੇ ਸਬਜ਼ੀਆਂ ਖਤਮ ਕਰਤੀਆਂ ਕੁਝ ਲੋਕ ਅੱਜ ਕੱਲ ਜੀਰੀਆਂ ਦੇ ਚਾਵਾਂਣ ਜ਼ਿਆਦਾ ਨੇ ਸਬਜ਼ੀਆਂ ਵਾਈ ਜਾਂਦੇ ਨੇ ਜੀਰੀਆਂ ਲਾਈ ਜਾਂਦੇ ਨੇ ਸਬਜ਼ੀ ਆਇਆ ਨਹੀਂ ਉਹ ਸਬਜ਼ੀਆਂ ਨੂੰ ਚੜੀ ਜਾਂਦੀਆਂ ਨੇ ਜਿਹੜੇ ਪਹਾੜੀ ਸਬਜ਼ੀਆਂ ਨੇ ਉਹ ਸਬਜ਼ੀਆਂ ਘੱਟ ਨੇ ਥੋੜੀਆਂ ਆਉਂਦੀਆਂ ਨੇ ਖਾਣ ਵਾਲੇ ਜ਼ਿਆਦਾ ਹੁੰਦੇ ਨੇ ਇਸ ਕਰਕੇ ਸਬਜ਼ੀ ਦੀ ਤੇਜ਼ੀ ਪੱਕੀ ਹੀ ਤੇਜ਼ੀ ਤੇਜ਼ੀ ਹੋ ਰਹੀ ਨਹੀਂ ਆ ਪਿਆ ਜਿਹੜੇ ਭਾਰੀ ਅਸਮਦੀ ਨੇ ਮੀਂਹ ਬਰਸ਼ਾ ਨੇ ਰੁਜੀ ਆਂਦੀ ਹੈ ਅਗੇ ਮਹਿੰਗੀ ਹੈ। ਖਿਆਲ ਤਾਂ ਫਿਰ ਵੇਟ ਹੋ ਗਿਆ ਹੁਣ ਕਿੰਨਾ ਵਿਕ ਰਿਹਾ ਹੈ? ਹੁਣ ਤਾਂ 60 ਰੁਪਏ ਵਿਕ ਰਿਹਾ। ਤੱਕ ਪੈ। ਜੀ ਲਗਦਾ ਹੁਣ ਵਾਲੇ ਟਾਈਮ ਤੇ ਕਿੰਨਾ ਰਕਤ ਆ। ਤੁਸੀਂ ਹੋਸੇ ਜੀ, ਸਭ ਹੋਸੇ ਜੀ। ਜੀ। ਅਸੀਂ ਹੋਵਾਂ। ਰੇਟ ਆਲਦੀ ਆਈ ਜਾਨ। ਤੁਹਾਡੇ ਨਾਲ ਜਿਵੇਂ ਕਸਟਮਰ ਆ ਕੇ ਲੋਕ ਵੀ ਕਹਦੇ ਹੁਣ ਕੋਈ ਤੁਸੀਂ ਰੇਟ ਜਾ ਦੇ ਲਾ ਦੇ। ਆਹ ਬੋਲਦਾ ਕਹਰੇ ਕੀ ਬੋਲਦਾ ਆ ਕੇ ਤੁਸੀਂ ਮੈਂ ਲਾਇਆ। ਮੰਡੀ ਆ ਕੇ ਪਹਿਲਾਂ ਪਤਾ ਕਰੋ ਮਹਿੰਗੀ ਮਹਿੰਗਾ ਹੋ ਤਾ। ਹਮ। देश की हर खबर सबसे पहले देखने के लिए फॉलो करे दैनिक सवेरा टीवी यूट्यूब फेसबुक Instagram X aur WhatsApp channel par